JeevanKatha ਗੁਰਮੁਖ ਪਿਆਰੇ sant attar singh Ji MastuanaSahibWale। ਕਾਂਡ ਪਹਿਲਾ। ਦੇਗ ਤੇਗ ਜਗ ਮੈਂ ਦੋਊ ਚੱਲੈ। ਸੰਤ ਜੀ ਦਾ ਮੁੱਢ ਤੋਂ ਹੀ ਵੰਡ ਕੇ ਛਕਣ ਦਾ ਸੁਭਾਅ ਸੀ। ਇੱਕ ਅਦੁੱਤੀ ਖੇਡ ਇਸ ਸੁਭਾਅ ਦੀ ਇਸ ਤਰ੍ਹਾਂ ਵਰਤੀ ਕਿ ਜਦ ਬੇਬੇ ਜੀ ਜਾਣੇ ਸੰਤ ਜੀ ਮਹਾਰਾਜ ਦੀ ਵੱਡੀ ਭੈਣ ਰਤਨ ਕੌਰ ਦਾ ਵਿਆਹ ਸੀ, ਮਾਤਾ ਭੋਲੀ ਜੀ ਨੇ ਕਾਰਜ ਦੀ ਖਾਤਰ ਇੱਕ ਭੜੋਲੀ ਵਿੱਚ ਗੁੜ ਰੱਖਿਆ ਹੋਇਆ ਸੀ। ਇੱਕ ਦਿਨ ਜਦ ਮਾਤਾ ਜੀ ਨੇ ਭੜੋਲੀ ਦਾ ਚਾਪੜ ਚੁੱਕਿਆ ਤਾਂ ਕੀ ਵੇਖਦੇ ਹਨ ਕਿ ਭੜੋਲੀ ਕੁਝ ਖਾਲੀ ਹੈ। ਦਿਲ ਵਿੱਚ ਸੋਚਿਆ ਤਾਂ ਸਮਝ ਆਈ ਕਿ ਇਹ ਅਤਰ ਸਿੰਘ ਦਾ ਕੰਮ ਹੈ, ਆਪਣੇ ਮਿੱਤਰਾਂ ਵਿੱਚ ਗੁੜ ਵੰਡ ਆਇਆ ਹੋਵੇਗਾ। ਦੂਜੇ ਦਿਨ ਪ੍ਰਭਾਤ ਵੇਲੇ ਜਦ ਬਾਹਰ ਜਾਣ ਦਾ ਵੇਲਾ ਆਇਆ ਤਾਂ ਮਾਤਾ ਅੱਖ ਬਚਾ ਕੇ ਖਲੋ ਗਈ। ਕੀ ਵੇਖਦੀ ਹੈ ਕਿ ਚੁੱਪ ਚਪੀਤੇ ਹੀ ਸੰਤ ਜੀ ਨੇ ਇੱਕ ਭੇਲੀ ਚੁੰਨੀ ਵਿੱਚ ਵਲੇਟ ਲਈ ਹੈ। ਜਦੋਂ ਬੂਹੇ ਤੋਂ ਬਾਹਰ ਨਿਕਲੇ ਤਦ ਮਾਤਾ ਜੀ ਦੱਬੇ ਪੈਰੀ ਪਿੱਛੇ ਪਿੱਛੇ ਟੁਰ ਪਈ। ਪਿੰਡ ਦੇ ਚੌਰਾਹੇ ਵਿੱਚ ਹੌਲੀ ਜਿਹੀ ਸੰਤਾਂ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਪੁੱਤਰ ਅਤਰ ਸਿਆਂ, ਇਹ ਚੁੰਨੀ ਵਿੱਚ ਕੀ ਹੈ? ਸੰਤ ਚੁੱਪ ਕਰਕੇ ਖਲੋ ਗਏ। ਮਾਤਾ ਭੋਲੀ ਨੇ ਗੁੜ ਦੀ ਭੇਲੀ ਚੁੰਨੀ ਵਿੱਚੋਂ ਖੋਹ ਲਈ ਅਤੇ ਘਰ ਮੁੜ ਆਈ। ਦੁਪਹਿਰਾਂ ਢਲ ਗਈਆਂ। ਸੰਤ ਪ੍ਰਸ਼ਾਦ ਛਕਣ ਨਾ ਆਏ। ਮਾਤਾ ਉਡੀਕ ਉਡੀਕ ਕੇ ਲੱਭਣ ਗਈ। ਕੀ ਵੇਖਦੀ ਹੈ ਕਿ ਸੰਤ ਉੱਥੇ ਚੌਕ ਵਿੱਚ ਖੜੇ ਹਨ। ਮਾਤਾ ਭੋਲੀ ਸੰਤ ਪੁੱਤਰ ਦੀ ਤਾਰ ਸਮਝ ਗਈ। ਮੁੜ ਕੇ ਘਰ ਆਈ, ਗੁੜ ਦੀ ਭੇਲੀ ਲਈ ਤੇ ਸੰਤਾਂ ਨੂੰ ਆ ਫੜਾਈ। ਆਖਿਆ, ਬੱਚਾ ਜਾ ਆਪਣੇ ਮਿੱਤਰਾਂ ਵਿੱਚ ਵੰਡ ਆ, ਪਰ ਫੇਰ ਨਾ ਕੱਢੀਂ। ਸੰਤ ਜੀ ਨੇ ਆਖਿਆ, ਸਤ ਵਚਨ। ਗੁੜ ਵੰਡ ਕੇ ਘਰ ਆਏ, ਪ੍ਰਸ਼ਾਦ ਛਕਿਆ ਅਤੇ ਫੇਰ ਕਦੀ ਭੜੋਲੀ ਵੱਲ ਖਿਆਲ ਵੀ ਨਾ ਕੀਤਾ। ਕੁਝ ਦਿਨਾਂ ਮਗਰੋਂ ਬੇਬੇ ਰਤਨ ਕੌਰ ਜੀ ਦਾ ਵਿਆਹ ਭਾਈ ਬੱਗਾ ਸਿੰਘ ਜੀ ਨਾਲ ਜਵਾਰਕੀ ਪਿੰਡ ਹੋ ਗਿਆ। ਜਵਾਰਕੀ ਫੇਰਾ ਪਾ ਕੇ ਬੇਬੇ ਜੀ ਚੀਮੇ ਮੁੜ ਆਏ। ਬੇਬੇ ਜੀ ਨਾਲ ਸੰਤ ਜੀ ਦਾ ਬੜਾ ਪ੍ਰੇਮ ਸੀ। ਇੱਕ ਦੋ ਦਿਨ ਰਹਿਣ ਮਗਰੋਂ ਕਹਿਣ ਲੱਗੇ, ਸਾਨੂੰ ਰੋਟੀ ਪਕਾ ਦਿਓ, ਅਸੀਂ ਜਾਵਾਂਗੇ। ਚੰਗੇ ਛਾਹ ਵੇਲੇ ਰੋਟੀ ਖਾ ਕੇ ਟੁਰ ਪਏ। ਰਾਹ ਵਿੱਚ ਲੱਲੂ ਵਾਲੇ ਇੱਕ ਸਾਧੂ ਪਾਸ ਬੈਠ ਗਏ। ਚੀਮੇ ਮਾਤਾ ਪਿਤਾ ਜੀ ਸਮਝਣ ਕਿ ਸੰਤ ਜੀ ਜਵਾਰਕੀ ਹਨ ਤੇ ਬੇਬੇ ਜੀ ਸਮਝਣ ਕਿ ਚੀਮੇ ਚਲੇ ਗਏ ਹਨ। 2-4 ਦਿਨਾਂ ਮਗਰੋਂ ਪਤਾ ਲੱਗਾ ਤੇ ਪਿਤਾ ਕਰਮ ਸਿੰਘ ਜੀ ਨੇ ਆਪ ਜਾ ਕੇ ਚੀਮੇ ਆਂਦਾ। ਸੰਮਤ 1933 ਬਿਕਰਮੀ ਸਨ 1876 ਈਸਵੀ ਵਿੱਚ ਚੀਮੇ ਮੀਂਹ ਨਾ ਵਸਿਆ ਅਤੇ ਕਾਲ ਪੈ ਗਿਆ। ਡੰਗਰਾਂ ਵਾਸਤੇ ਬਾਹਰ ਮੂੰਹ ਮਾਰਨ ਨੂੰ ਪੱਠਾ ਨਹੀਂ ਸੀ। ਸੰਤ ਜੀ ਡੰਗਰ ਲੈ ਕੇ ਆਪਣੀ ਭੈਣ ਰਤਨ ਕੌਰ ਪਾਸ ਜਵਾਰਕੀ ਚਲੇ ਗਏ ਅਤੇ ਇੱਕ ਸਾਲ ਉੱਥੇ ਹੀ ਰਹੇ। ਨਾਲ ਭਾਈ ਹਰਨਾਮ ਸਿੰਘ, ਜੋ ਉਸ ਸਮੇਂ ਚੀਮੇ ਪਿੰਡ ਦਾ ਨੰਬਰਦਾਰ ਸੀ, ਵੀ ਆਪਣੀਆਂ ਗਾਈਆਂ ਲੈ ਕੇ ਗਿਆ। ਇਹ ਸਮਾਂ ਬੇਬੇ ਜੀ ਕੋਲ ਬੜੇ ਪ੍ਰੇਮ ਨਾਲ ਬੀਤਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।